ਕਿ ਸਾਡੀ ਜਥੇਬੰਦੀ ਕਿਸੇ ਵੀ ਭ੍ਰਿਸ਼ਟ ਕਰਮਚਾਰੀ ਅਧਿਕਾਰੀ ਦੇ ਨਾਲ ਨਹੀਂ ਖੜੀ। ਉਹਨਾਂ ਨੂੰ ਵਿਜੀਲੈਂਸ ਵਿਭਾਗ ਵੱਲੋਂ ਜਾਣ ਬੁੱਝ ਕੇ ਇਸ ਮਾਮਲੇ ਦੇ ਵਿੱਚ ਝੂਠੇ ਤੌਰ ਤੇ ਫਸਾਇਆ ਗਿਆ ਹੈ ਕਿ ਜੇ ਭ੍ਰਿਸ਼ਟਾਚਾਰੀ ਦੀ ਸ਼ੁਰੂਆਤ ਹੁੰਦੀ ਏ ਤਾਂ ਉਹ ਵਿਜੀਲੈਂਸ ਦਫ਼ਤਰਾਂ ਦੇ ਵਿੱਚੋਂ ਹੁੰਦੀ ਏ। ਕਿ ਇੱਕ ਮੈਂਬਰ ਮਰ ਗਿਆ ਹੋਇਆ ਸੀ, ਉਹਦੇ ਨਾਂ ਦੇ ਉੱਤੇ ਕਰਜ਼ਾ ਜਾਰੀ ਹੋਇਆ, ਪਰ ਉਹ ਮਰੇ ਹੋਏ ਬੰਦੇ ਨੂੰ ਕਰਜ਼ੇ ਦੇ ਪ੍ਰਨੋਟ ਵੋਚਰ ਭਰੇ ਕਿਹਨੇ? ਸਕੱਤਰ ਸਭਾ ਨੇ। ਕਿਉਂਕਿ ਇਹ ਤਾਂ ਸਾਨੂੰ ਕਰਨਾ ਪਿਆ ਹੈ ਕਿ ਕੱਲ ਵਿਜੀਲੈਂਸ ਨੇ ਧੋਖੇ ਨਾਲ ਸਾਡੇ ਉਸ ਅਧਿਕਾਰੀ ਨੂੰ ਵੀ ਬੁਲਾਇਆ ਕਿ ਸਾਨੂੰ ਵਿਜੀਲੈਂਸ ਅਧਿਕਾਰੀ, ਅੱਜ ਮੈਂ ਤਾਂ ਕਹਿਣਾ ਕਿ ਤੁਹਾਡੇ ਮੀਡੀਆ ਦੇ ਰੂਬਰੂ ਵਿਜੀਲੈਂਸ ਵਿਭਾਗ ਦੇ ਦਫ਼ਤਰ ਵਾਲੇ ਵੀ ਇੱਥੇ ਖੜੇ ਹੋਣਗੇ।
ਧੱਕੇਸ਼ਾਹੀ ਕਰਦੇ ਹਾਏ ਹਾਏ। ਹਾਏ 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 ਹਾਏ। ਪੰਜਾਬ ਵਿਜੀਲੈਂਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਹਾਏ ਹਾਏ। ਹਾਏ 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 ਹਾਏ। ਡੀਜੀਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਯੁੱਧਵੀਰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਯੁੱਧਵੀਰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਯੁੱਧਵੀਰ ਰਿਹਾ ਕਰੋ। ਝੂਠੇ ਪਰਚੇ ਰੱਦ ਕਰੋ। ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ। ਰੱਦ। ਝੂਠੀ FIR ਬੰਦ ਕਰੋ। ਬੰਦ ਕਰੋ। ਝੂਠੀ FIR ਬੰਦ ਕਰੋ। ਬੰਦ ਕਰੋ, ਬੰਦ ਕਰੋ।
नमस्कार, आप देख रहे हैं GBC UPDATE। मैं हूं आपके साथ मुस्कान सिंह। जैसा कि आप मेरे पीछे देख सकते हैं कि जो यहाँ पे सरकारी मुलाजिम है, उन लोगों का रोष प्रदर्शन निकला हुआ है, धरना प्रदर्शन है। जैसा कि आप मेरे पीछे देख सकते हैं कि बतौर नारेबाजी चल रही है और जो लोग हैं वो कितने रोष में हैं, आप देख सकते हैं। ये जो धरना है मिनी सेक्रेटेरिएट के बाहर लगा हुआ है। तो आइए आपको लेके चलते हैं और इनसे बातचीत करते हैं और जानते हैं कि क्या कुछ कह रहे हैं, जो ये धरना प्रदर्शन है वो किस लिए लगा हुआ है।
ਅੱਜ ਸਹਿਕਾਰਤਾ ਵਿਭਾਗ, ਜੋ ਕਿ ਮੁੱਖ ਮੰਤਰੀ ਸਾਹਿਬ ਦੇ ਅਧੀਨ ਇਹ ਮਹਿਕਮਾ ਹੈ, ਉਸ ਸਹਿਕਾਰਤਾ ਵਿਭਾਗ ਦੇ ਅਧੀਨ ਅਸਿਸਟੈਂਟ ਰਜਿਸਟਰਾਰ, ਡਿਪਟੀ ਰਜਿਸਟਰਾਰ, ਸਾਰੇ ਜਿਹੜੇ EMPLOYEES ਅਸੀਂ ਕੰਮ ਕਰਦੇ ਹਾਂ। ਸਾਡੀ ਇਹ ਸਹਿਕਾਰਤਾ ਵਿਭਾਗ ਦੀ ਇੰਸਪੈਕਟਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਸਾਰੇ ਪੰਜਾਬ ਭਰ ਤੋਂ ਜਿਹੜੇ ਸਹਿਕਾਰਤਾ ਦੇ ਇੰਸਪੈਕਟਰਸ ਨੇ ਉਹ ਆਏ ਹੋਏ ਨੇ। ਮਸਲਾ ਸਾਡਾ ਇਹ ਹੈ ਕਿ SSP vigilance Jalandhar range, ਉਹਨਾਂ ਦੇ ਹਦਾਇਤਾਂ ਦੇ ਉੱਤੇ DSP vigilance Hoshiarpur ਹੋਣਾਂ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ 8ਵੇਂ ਮਹੀਨੇ 2023 ਦੇ ਵਿੱਚ। ਉਹ ਜਿਹੜਾ ਮੁਕੱਦਮਾ ਸੀ, ਖੇਤੀਬਾੜੀ ਜਿਹੜੀ ਸਭਾ ਏ ਤੇ ਬੈਂਕ ਬ੍ਰਾਂਚ, ਸਹਿਕਾਰੀ ਬੈਂਕ ਬ੍ਰਾਂਚ, ਉਹਦੇ ਨਾਲ ਕੁਝ ਗਬਨ ਹੋਇਆ ਸੀ, ਜਿਹਦੀ ਰਿਕਵਰੀ ਵੀ ਜੋ ਇਹਨਾਂ ਨੇ ਰਿਪੋਰਟ ਪੇਸ਼ ਕੀਤੀ ਏ ਮੀਡੀਆ ਦੇ ਵਿੱਚ ਕੱਲ, ਉਹ ਹੋ ਚੁੱਕੀ ਹੋਈ ਹੈ। ਪਰ ਇਹਨਾਂ ਨੇ ਸਾਡੇ ਜਿਹੜੇ ਟੋਟਲ ਪੰਜ ਬੰਦੇ ਫੜੇ, ਜਿਹਦੇ ਵਿੱਚੋਂ ਸਾਡਾ ਇੱਕ ਬੰਦਾ ਨਿਰਦੋਸ਼ ਏ, ਭ੍ਰਿਸ਼ਟਾਚਾਰੀਆਂ ਦੇ ਖਿਲਾਫ ਸਾਡੀ ਜਥੇਬੰਦੀ ਡਟ ਕੇ ਖੜੀ ਹੈ। ਇੱਕ ਗੱਲ ਮੈਂ ਤੁਹਾਡੇ ਰਾਹੀਂ, ਕਿਉਂਕਿ ਇਹ ਜਿਹੜੀ ਤੁਹਾਡੀ ਵੀਡੀਓ ਇਹ social media ਦੇ ਰਾਹੀਂ, ਪ੍ਰੈਸ ਮੀਡੀਆ ਦੇ ਰਾਹੀਂ, ਵੈਬ ਮੀਡੀਆ ਦੇ ਰਾਹੀਂ ਇਹ ਸਾਰੇ ਲੋਕਾਂ ਤੱਕ ਜਾਣੀ ਹੈ, ਪੂਰੇ ਪੰਜਾਬ, ਦੇਸ਼ ਵਿਦੇਸ਼ 'ਚ ਜਾਣੀ ਹੈ। ਇੱਕ ਗੱਲ ਮੈਂ ਸਪਸ਼ਟ ਕਰ ਦਿੰਦਾ ਕਿ ਸਾਡੀ ਜਥੇਬੰਦੀ ਕਿਸੇ ਵੀ ਭ੍ਰਿਸ਼ਟ ਕਰਮਚਾਰੀ ਅਧਿਕਾਰੀ ਦੇ ਨਾਲ ਨਹੀਂ ਖੜੀ। ਜਿਹੜੇ ਬਾਕੀ ਚਾਰ ਬੰਦੇ ਫੜੇ ਹੋਏ ਨੇ, ਸਾਨੂੰ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਜੇ ਉਹ ਦੋਸ਼ੀ ਪਾਏ ਗਏ ਨੇ ਤਾਂ ਸਰਕਾਰ, ਵਿਜੀਲੈਂਸ ਵਿਭਾਗ, ਡੀਜੀਪੀ ਸਾਹਿਬ ਜਿਹੜੀ ਕਾਰਵਾਈ ਉਹਨਾਂ ਤੇ ਕਰਨੀ ਚਾਹੁੰਦੇ ਆ ਕਰਨ, ਅਸੀਂ 1% ਵੀ ਉਹ 'ਚ ਨਹੀਂ ਬਣਦੇ। ਪਰ ਜਿਹੜਾ ਪੰਜਵਾਂ ਸਾਡਾ ਅਧਿਕਾਰੀ, ਜੋ ਕਿ 2018 ਦੇ ਵਿੱਚ ਬਤੌਰ ਇੰਸਪੈਕਟਰ ਸੀਗੇ ਅਤੇ ਹੁਣ ਉਹ ਅਸਿਸਟੈਂਟ ਰਜਿਸਟਰਾਰ ਨੇ, ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਦਸੂਹਾ, ਸ਼੍ਰੀ ਯੁੱਧਵੀਰ ਸਿੰਘ, ਉਹਨਾਂ ਨੂੰ ਵਿਜੀਲੈਂਸ ਵਿਭਾਗ ਵੱਲੋਂ ਜਾਣ ਬੁੱਝ ਕੇ ਇਸ ਮਾਮਲੇ ਦੇ ਵਿੱਚ ਝੂਠੇ ਤੌਰ ਤੇ ਫਸਾਇਆ ਗਿਆ ਹੈ, ਕਿਉਂਕਿ ਅੱਜ ਸਾਰੇ ਪੰਜਾਬ ਨੂੰ ਪਤਾ ਹੈ ਕਿ ਜੇ ਭ੍ਰਿਸ਼ਟਾਚਾਰੀ ਦੀ ਸ਼ੁਰੂਆਤ ਹੁੰਦੀ ਏ ਤਾਂ ਉਹ ਵਿਜੀਲੈਂਸ ਦਫ਼ਤਰਾਂ ਦੇ ਵਿੱਚੋਂ ਹੁੰਦੀ ਏ। ਕਿਉਂਕਿ ਇੱਥੇ ਇੱਕ ਗੱਲ ਬੜੀ ਸਾਫ਼ ਹੈ, ਮੈਂ ਤੁਹਾਨੂੰ ਵੀ ਇਹ ਗੱਲ ਜ਼ਰੂਰ ਰੱਖਣੀ ਚਾਹੁੰਦਾ ਤੁਹਾਡੇ ਸਾਹਮਣੇ ਕਿ ਇੱਕ ਮੈਂਬਰ, ਜੋ ਇਹਨਾਂ ਨੇ ਕੇਸ ਬਣਾਇਆ ਹੈ ਕਿ ਇੱਕ ਮੈਂਬਰ ਮਰ ਗਿਆ ਹੋਇਆ ਸੀ, ਉਹਦੇ ਨਾਂ ਦੇ ਉੱਤੇ ਕਰਜ਼ਾ ਜਾਰੀ ਹੋਇਆ। ਇੰਸਪੈਕਟਰ ਦਾ ਰੋਲ ਕੀ ਹੁੰਦਾ ਸਹਿਕਾਰਤਾ ਵਿਭਾਗ ਦੇ ਕਿ ਐਮਸੀਐਲ ਬਣਦੇ ਨੇ, ਜਿਨ੍ਹਾਂ ਨੂੰ ਅਸੀਂ ਹੱਦ ਕਰਜ਼ੇ ਕਹਿੰਦੇ ਹਾਂ। ਉਹ ਇੱਕ ਪਿੰਡ ਦੀ ਸੁਸਾਇਟੀ ਦਾ 300 ਮੈਂਬਰ ਹੋ ਸਕਦਾ, 400 ਹੋ ਸਕਦਾ, 500 ਹੋ ਸਕਦਾ। ਇੰਸਪੈਕਟਰ ਸਾਰੇ ਮੈਂਬਰਾਂ ਦਾ ਇੱਕ ਵਾਰੀ ਹੱਦ ਕਰਜ਼ਾ ਤਸਦੀਕ ਕਰਦਾ ਹੈ, ਪਰ ਇਹ ਤਸਦੀਕ ਉਦੋਂ ਕਰਦਾ ਹੈ ਜਦੋਂ ਉਸ ਪਿੰਡ ਦੀ ਚੁਣੀ ਹੋਈ 11 ਮੈਂਬਰੀ ਪ੍ਰਬੰਧਕ ਕਮੇਟੀ ਸਾਈਨ ਕਰਦੀ ਹੈ, ਉਹਨੂੰ ਪਾਸ ਕਰਦੀ ਹੈ, ਸਕੱਤਰ ਦੀ ਸਿਫਾਰਿਸ਼ ਹੁੰਦੀ ਹੈ, ਫਿਰ ਇੰਸਪੈਕਟਰ ਸਾਹਿਬ ਦੀ ਸਿਫਾਰਿਸ਼ ਹੁੰਦੀ। ਪਰ ਉਹ 'ਚ ਇੱਕ ਲਾਈਨ ਬੜੀ ਕਲੀਅਰ ਹੁੰਦੀ ਹੈ ਕਿ ਜਦੋਂ ਵੀ ਕਿਸੇ ਨੂੰ ਕਰਜ਼ਾ ਦੇਣਾ ਹੈ, ਸਕੱਤਰ ਸਭਾ ਤੇ ਬ੍ਰਾਂਚ ਮੈਨੇਜਰ ਸੰਬੰਧਿਤ ਉਹ ਵੈਰੀਫਾਈ ਕਰ ਲੈਣ। ਪਰ ਹੁਣ ਇਹਦੇ ਵਿੱਚ ਹੈਰਾਨੀ ਦੇਖੋ ਕਿਸ ਲੈਵਲ ਦੀ ਹੈ, ਮਰੇ ਹੋਏ ਬੰਦੇ ਨੂੰ ਕਰਜ਼ਾ ਜਾਰੀ ਹੋਇਆ ਹੈ, ਅਸੀਂ ਮੰਨਦੇ ਹਾਂ ਜਾਰੀ ਹੋਇਆ ਹੈ, ਪਰ ਉਹ ਮਰੇ ਹੋਏ ਬੰਦੇ ਨੂੰ ਕਰਜ਼ੇ ਦੇ ਪ੍ਰਨੋਟ ਵੋਚਰ ਭਰੇ ਕਿਹਨੇ? ਸਕੱਤਰ ਸਭਾ ਨੇ। ਕਰਜ਼ਾ ਐਡਵਾਂਸ ਕਿਹਨੇ ਕੀਤਾ ਹੈ? ਕਿਉਂਕਿ ਸਹਿਕਾਰਤਾ ਵਿਭਾਗ ਦੀ ਜਿਹੜੀ ਲੋਨ ਪਾਲਿਸੀ ਹੈ, ਉਹ ਬੜੀ ਕਲੀਅਰ ਆ ਕਿ ਕਾਊਂਟਰ ਦੇ ਉੱਤੇ ਕੈਸ਼ ਦੇਣਾ ਹੈ। ਤੁਹਾਡੇ ਚੋਂ ਵੀ ਕਈਆਂ ਨੇ ਕਰਜ਼ੇ ਲਏ ਹੋਣਗੇ। ਐਦਾਂ ਹੋ ਸਕਦਾ ਕਿ ਬੰਦਾ ਮਰਿਆ ਹੋਵੇ ਤੇ ਕੋਈ ਕਰਜ਼ਾ ਜਾਰੀ ਕਰ ਦੇਵੇ? ਉਦੋਂ ਹੀ ਹੋਏਗਾ ਜਦੋਂ ਬ੍ਰਾਂਚ ਮੈਨੇਜਰ ਤੇ ਸੰਬੰਧਿਤ ਸਭਾ ਦੇ ਸਕੱਤਰ ਦੀ ਮਿਲੀ ਭੁਗਤ ਹੋਏਗੀ। ਪਰ ਇਸ ਸਾਰੀ ਜਗ੍ਹਾ 'ਚ ਕਿਸੇ ਵੀ ਜਗ੍ਹਾ ਤੇ ਇੰਸਪੈਕਟਰ ਦੇ ਸਾਈਨ ਨਹੀਂ ਹੁੰਦੇ, ਸਿਵਾਏ ਹੱਦ ਕਰਜ਼ਾ ਪਾਸ ਹੋਣ ਦੇ। ਔਰ ਇਸ ਕੇਸ ਦੇ ਵਿੱਚ ਜਿਹੜੇ ਯੁੱਧਵੀਰ ਸਿੰਘ ਨੇ, ਉਹਨਾਂ ਨੂੰ ਧੱਕੇ ਦੇ ਨਾਲ, ਧੋਖੇ ਦੇ ਨਾਲ ਤੇ ਡਰਾ ਧਮਕਾ ਕੇ ਵਿਜੀਲੈਂਸ ਵਿਭਾਗ ਹੁਸ਼ਿਆਰਪੁਰ ਵੱਲੋਂ ਫਸਾਇਆ ਗਿਆ ਹੈ, ਜਿਹਦੇ ਕਰਕੇ ਅੱਜ ਸਹਿਕਾਰਤਾ ਵਿਭਾਗ ਦੇ ਸਾਰੇ ਇੰਸਪੈਕਟਰਸ ਅੱਜ ਸਮੂਹਿਕ ਛੁੱਟੀ ਲੈ ਕੇ ਇੱਥੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਤੁਸੀਂ ਇਸ ਚੀਜ਼ ਦੀ ਇਨਕੁਆਇਰੀ ਵਗੈਰਾ ਕਰਾਈ?
ਇਸ ਚੀਜ਼ ਦੀ ਇਨਕੁਆਇਰੀ ਵਿਜੀਲੈਂਸ ਵਿਭਾਗ, ਬੜੀ ਹੈਰਾਨੀ ਹੈ ਕਿ ਬੜੇ ਲੰਬੇ 2018 ਤੋਂ ਕਰ ਰਿਹਾ ਹੈ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਜਿਨ੍ਹਾਂ ਦੇ ਮੋਢਿਆਂ ਤੇ ਅੱਧਾ ਅੱਧਾ ਕਿਲੋ ਚਾਂਦੀ ਲੱਗੀ ਹੋਈ ਹੈ, ਜਿਹੜੇ ਸਰਕਾਰ ਦੇ ਬੜੇ ਵਧੀਆ ਅਫਸਰ ਚੁਣੇ ਜਾਂਦੇ, ਉਹਨਾਂ ਨੂੰ ਵਿਜੀਲੈਂਸ ਲਾਇਆ ਜਾਂਦਾ, 5 ਸਾਲ, 7 ਸਾਲ ਇਨਕੁਆਇਰੀ ਨੂੰ ਲਾਤੇ, ਜਿਹਦੇ ਵਿੱਚ ਰਿਕਵਰੀ ਵੀ ਹੋ ਗਈ, ਤੇ ਉਹਨਾਂ ਨੂੰ ਅੱਜ ਤੱਕ ਇਹ ਹੀ ਨਹੀਂ ਪਤਾ ਲੱਗਾ ਕਿ ਜਿਹੜਾ ਇੰਸਪੈਕਟਰ ਆ ਉਹ ਸਰਕਾਰ ਦਾ ਮੁਲਾਜ਼ਮ ਹੈ, ਨਾ ਕਿ ਸੁਸਾਇਟੀ ਦਾ। ਇਹ ਤਾਂ ਉਹਦੇ ਵਿੱਚ ਵੀ ਉਹਨੂੰ ਸਰਕਾਰ ਉਹਦਾ ਸੁਸਾਇਟੀ ਦਾ ਮੁਲਾਜ਼ਮ ਲਿਖੀ ਜਾਂਦੀ ਹੈ।
ਤੁਸੀਂ ਕਹਿ ਰਹੇ ਹੋ ਕਿ 2018 ਦਾ ਕੇਸ ਹੈ, ਪਰ ਅੱਜ ਇਦਾਂ ਦਾ ਕੀ ਹੋਇਆ ਕਿ ਸਾਰੇ ਮੁਲਾਜ਼ਮ ਇਕੱਠੇ ਹੀ ਇੱਕੋ ਵਾਰੀ ਅੱਜ ਦੇ?
ਕਿਉਂਕਿ ਇਹ ਤਾਂ ਸਾਨੂੰ ਕਰਨਾ ਪਿਆ ਹੈ ਕਿ ਕੱਲ ਵਿਜੀਲੈਂਸ ਨੇ ਧੋਖੇ ਨਾਲ ਸਾਡੇ ਉਸ ਅਧਿਕਾਰੀ ਨੂੰ ਵੀ ਬੁਲਾਇਆ, ਯੁੱਧਵੀਰ ਨੂੰ, ਬਾਕੀ ਬੰਦੇ ਵੀ ਬੁਲਾਏ ਤੇ ਕੱਲ ਉਹਨਾਂ ਦੀ ਅਰੈਸਟ ਪਾਤੀ, ਜਿਹੜੀ 8ਵੇਂ ਮਹੀਨੇ ਦੀ FIR ਕੱਟੀ ਹੋਈ ਸੀ। ਕੱਲ ਅਰੈਸਟ ਪਾ ਕੇ ਤੇ ਉਹਨਾਂ ਦੇ ਅੱਗੇ ਜਿਹੜੀ ਫਰਦਰ ਜੁਡੀਸ਼ਰੀ ਦੀ ਕਾਰਵਾਈ, ਰਿਮਾਂਡ ਲੈਣ ਦੀ ਕਾਰਵਾਈ, ਉਹ ਸ਼ੁਰੂ ਕਰ ਦਿੱਤੀ। ਸਾਡੇ ਵਿੱਚ ਰੋਸ ਇਸ ਗੱਲ ਦਾ ਹੈ ਕਿ ਸਾਨੂੰ ਵਿਜੀਲੈਂਸ ਅਧਿਕਾਰੀ ਅੱਜ ਮੈਂ ਤਾਂ ਕਹਿਣਾ ਕਿ ਤੁਹਾਡੇ ਮੀਡੀਆ ਦੇ ਰੂਬਰੂ ਵਿਜੀਲੈਂਸ ਵਿਭਾਗ ਦੇ ਦਫ਼ਤਰ ਵਾਲੇ ਵੀ ਇੱਥੇ ਖੜੇ ਹੋਣਗੇ। ਕੋਈ ਵਿਜੀਲੈਂਸ ਵਿਭਾਗ ਦਾ ASI, sub inspector, SHO, DSP, SSP, ਚਾਹੇ ADGP vigilance ਸਾਹਮਣੇ ਆ ਜਾਣ, ਅਸੀਂ ਤੱਥਾਂ ਦੇ ਆਧਾਰ ਤੇ ਗਲਤ ਸਿੱਧ ਕਰ ਦਿਆਂਗੇ।
ਅੱਜ ਦਾ ਜਿਹੜਾ ਤੁਹਾਡਾ ਰੋਸ ਪ੍ਰਦਰਸ਼ਨ ਹੈ, ਕਿਸ ਦੇ ਖਿਲਾਫ ਹੈ? ਕਿਉਂਕਿ ਤੁਸੀਂ ਮੁੱਖ ਮੰਤਰੀ ਦਾ ਇੱਥੇ ਪੁਤਲਾ ਲੈ ਕੇ ਆਏ ਹੋ ਤੇ ਵਿਜੀਲੈਂਸ ਦੇ ਖਿਲਾਫ ਵੀ ਰੋਸ ਪ੍ਰਦਰਸ਼ਨ ਕਰ ਰਹੇ ਹੋ।
ਸਾਡਾ ਜਿਹੜਾ ਅੱਜ ਦਾ ਮੇਨ ਪ੍ਰਦਰਸ਼ਨ ਹੈ, ਮੁੱਖ ਮੰਤਰੀ ਪੰਜਾਬ, ਕਿਉਂਕਿ ਉਹਨਾਂ ਦੇ ਕੋਲ ਗ੍ਰਹਿ ਵਿਭਾਗ ਪੰਜਾਬ ਹੈ, ਉਹਨਾਂ ਦੇ ਖਿਲਾਫ ਸਾਡਾ ਪ੍ਰਦਰਸ਼ਨ ਹੈ। ਵਿਜੀਲੈਂਸ ਵਿਭਾਗ ਉਹਨਾਂ ਦੇ ਅੰਡਰ ਹੈ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਡਰ ਦੇ ਨਿਰਭੈ ਹੋ ਕੇ ਸਹੀ ਤਰੀਕੇ ਨਾਲ ਕੰਮ ਕਰਨ, ਸਰਕਾਰ ਉਹਦਾ ਸਾਥ ਦੇਗੀ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਅਧਿਕਾਰੀ ਤੇ ਸਾਬਕਾ ਇੰਸਪੈਕਟਰ ਤੇ ਮੌਜੂਦਾ ਸਹਾਇਕ ਰਜਿਸਟਰਾਰ ਜੁੱਧਵੀਰ, ਉਹਨਾਂ ਨੂੰ ਤੁਸੀਂ ਜਿਸ ਕੇਸ 'ਚ ਫਸਾਇਆ, ਉਹਦੀ 1% ਗਲਤੀ ਤਾਂ ਦਿਖਾ ਦਿਓ, ਪਰ ਤੁਹਾਡੇ ਵਿਜੀਲੈਂਸ ਦੇ ਅਧਿਕਾਰੀ ਤੇ ਭ੍ਰਿਸ਼ਟਾਚਾਰੀ ਦੀਆਂ ਦੁਕਾਨਾਂ ਬਣੀਆਂ ਹੋਈਆਂ, ਭ੍ਰਿਸ਼ਟਾਚਾਰ ਦਾ ਦਫ਼ਤਰ ਬਣੇ ਹੋਏ ਨੇ। ਮੁੱਖ ਮੰਤਰੀ ਸਾਹਿਬ, ਜੇ ਭ੍ਰਿਸ਼ਟਾਚਾਰ ਨੂੰ ਨੱਥ ਪਾਣੀ ਏ, ਪਹਿਲਾਂ ਜਿਹੜੇ ਆ ਤੁਹਾਡੇ ਦਫ਼ਤਰ ਭ੍ਰਿਸ਼ਟਾਚਾਰੀ ਦਾ ਅੱਡਾ ਬਣੇ, ਉਹ ਬੰਦ ਕਰੋ।
ਸਰ, ਇਹ ਨਹੀਂ ਛੱਡਦੇ ਫਿਰ ਇਸ ਤੋਂ ਬਾਅਦ ਤੁਸੀਂ?
ਇਸ ਤੋਂ ਬਾਅਦ ਸਾਡੀ ਕੱਲ ਦੀ ਕਲਮ ਛੋੜ ਹੜਤਾਲ ਹੈ ਪੂਰੇ ਪੰਜਾਬ ਭਰ ਦੇ ਵਿੱਚ। ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਦੱਸ ਦੇਣੀ ਚਾਹੁੰਦਾ ਗੱਲ ਕਿ ਪੰਜਾਬ ਭਰ ਦੇ ਜਿੰਨੇ ਸਹਾਇਕ ਰਜਿਸਟਰਾਰ ਨੇ, ਅਲਾਈਡ PCS ਹੁੰਦੇ ਨੇ, ਜਿੰਨੇ ਡਿਪਟੀ ਰਜਿਸਟਰਾਰ ਨੇ ਜ਼ਿਲ੍ਹਿਆਂ ਦੇ ਹੈੱਡ, ਜੁਆਇੰਟ ਰਜਿਸਟਰਾਰ ਤੇ ਸਾਡੇ ਚੰਡੀਗੜ੍ਹ ਹੈੱਡ ਆਫਿਸ ਦੇ ਅਧਿਕਾਰੀ, ਸਾਰੇ ਦੇ ਸਾਰੇ ਅਧਿਕਾਰੀ ਅੱਜ ਤੇ ਕੱਲ 2 ਦਿਨ ਦੀ ਪੈਨ ਡਾਊਨ ਸਟ੍ਰਾਈਕ ਤੇ ਚਲੇ ਗਏ ਨੇ, ਸਰਕਾਰ ਤੇ ਵਿਜੀਲੈਂਸ ਵਿਭਾਗ ਦੇ ਇਸ ਮਾੜੇ ਰਵੱਈਏ ਕਰਕੇ।
ਭਗਵੰਤ ਮਾਮਾ ਮਰ ਗਿਆ, ਮਾਮੇ ਰੰਡੀ ਕਰ ਗਿਆ। ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ। ਭਗਵੰਤ ਸਰਕਾਰ ਹਾਏ, ਸਰਕਾਰ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ, ਮੁੱਖ ਮੰਤਰੀ ਹਾਏ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਵਿਜੀਲੈਂਸ ਵਿਭਾਗ ਮੁਰਦਾਬਾਦ, ਵਿਜੀਲੈਂਸ ਵਿਭਾਗ ਮੁਰਦਾਬਾਦ, ਐਸਐਸਪੀ ਵਿਜੀਲੈਂਸ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਮੁੱਖ ਮੰਤਰੀ ਹਾਏ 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 ਹਾਏ, ਮੁੱਖ ਮੰਤਰੀ ਹਾਏ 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 ਹਾਏ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ। ਕਰੋ ਸਿਆਪਾ ਹਾਏ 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 ਹਾਏ।
DAV University, Jalandhar, empowering student with 21st century skills. 70870 1755 70870 17552.